ਮੋਗਾ ਦੇ ਪਿੰਡ ਸਮਾਲਸਰ 'ਚ ਹਾਂਗਕਾਂਗ 'ਚ ਰਹਿਣ ਵਾਲੇ ਇੱਕ ਵਿਅਕਤੀ ਦੀਆਂ ਦੋ ਬੇਟੀਆਂ ਦੀ ਦੇਖਭਾਲ ਲਈ ਰੱਖੀ ਗਈ ਇੱਕ ਔਰਤ ਦੇ ਵੱਲੋਂ 52 ਤੋਲੇ ਸੋਨਾ ਤੇ 70,000 ਰੁਪਏ ਦੀ ਨਕਦੀ ਚੋਰੀ ਹੋਣ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਔਰਤ ਨੂੰ ਗ੍ਰਿਫਤਾਰ ਕਰ ਲਿਆ। ਜਾਣਕਾਰੀ ਦਿੰਦਿਆਂ ਡੀਐਸਪੀ ਬਾਘਾ ਪੁਰਾਣਾ ਦਿਲਬਾਗ ਸਿੰਘ ਨੇ ਦੱਸਿਆ ਕਿ ਹਾਂਗਕਾਂਗ ਦੇ ਰਹਿਣ ਵਾਲੇ ਰਣਦੀਪ ਸਿੰਘ ਸੰਧੂ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹਨਾਂ ਦੇ ਘਰ ਸੋਨਾ ਅਤੇ ਨਕਦੀ ਚੋਰੀ ਹੋਈ ਹੈ ਤੇ ਬੇਟੀਆਂ ਦੀ ਦੇਖਭਾਲ ਲਈ ਰੱਖੀ ਇੱਕ ਔਰਤ ਤੇ ਸ਼ੱਕ ਜ਼ਾਹਰ ਕੀਤਾ ਗਿਆ ਸੀ। ਪੁਲਿਸ ਨੇ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਚੋਰੀ ਦੇ ਸਾਰੇ ਸਮਾਨ ਸਮੇਤ ਉਕਤ ਔਰਤ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਜੀ ਆਪਣਾ?
ਰਣਦੀਪ ਸਿੰਘ ਸੰਧੂ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਸਮਾਲਸਰ ਪਿੰਡ ਹੈ ਜੀ।
ਇੱਥੇ ਡੀਐਸਪੀ ਫਿਰ ਬਾਘਾ ਪੁਰਾਣਾ, ਕੀ ਮਸਲਾ ਤੁਹਾਡਾ?
ਸਾਡੀ ਚੋਰੀ ਹੋਈ ਸੀ ਘਰੇ।
ਕਾਹਦੀ ਚੋਰੀ ਹੋਈ ਸੀ?
ਸੋਨੇ ਦੀ ਚੋਰੀ ਹੋਈ ਸੀ, ਉਹ ਨਗਦੀ ਸੀ ਤੇ ਉਹ ਘਰੇ ਰੱਖੀ ਸੀ ਇੱਕ ਬੁੜੀ ਕੰਮ ਵਾਲੀ, ਉਸੇ ਨੇ ਕੀਤੀ।
ਕਿੰਨਾ ਸਮਾਨ ਸੀ ਉਹ ਬਾਈ ਚੋਰੀ ਹੋਇਆ?
ਸਮਾਨ ਸਰ ਸੀਗਾ ਘੱਟੋ ਘੱਟ 12, 11, 12 ਤੋਲੇ ਸੋਨੇ ਦੇ ਸੀ, ਕੁਛ ਨਗਦੀ ਸੀ। ਹਾਂਜੀ।
ਉਸ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਜੀ, ਬਹੁਤ ਸਹਿਯੋਗ ਦਿੱਤਾ ਪੁਲਿਸ ਨੇ। ਸਗੋਂ ਵੀ ਸਾਰਿਆਂ ਨੂੰ ਵੀ ਚਾਹੀਦਾ ਵੀ ਪੁਲਿਸ ਦਾ ਸਹਿਯੋਗ ਲੈ ਕੇ ਜਿਹੜਾ ਇਹੋ ਜਿਹੀ ਚੋਰੀ ਕਰਦਾ ਆਪ ਤੇ ਇਹਨਾਂ ਦਾ ਸਹਿਯੋਗ ਲਓ। ਬਹੁਤ ਵਧੀਆ ਸਹਿਯੋਗ ਦਿੱਤਾ ਪੁਲਿਸ ਨੇ। ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ, ਖਾਸ ਕਰਕੇ ਸਾਡੇ ਐਸਐਚਓ ਸਾਹਿਬ ਦਿਲਬਾਗ ਸਿੰਘ ਦਾ, ASI ਸਾਹਿਬ ਕੁਲਦੀਪ ਸਿੰਘ ਦਾ, ਹੋਰ ਜਿੰਨੇ ਵੀ ਮੁਲਾਜ਼ਮ ਆ ਸਾਡੇ, ਸਾਰਿਆਂ ਨੇ ਸਹਿਯੋਗ ਦਿੱਤਾ। ਪੂਰਾ ਸਹਿਯੋਗ ਦੇ ਕੇ ਥੋੜੇ ਟਾਈਮ ਦੇ ਵਿੱਚ ਹੀ ਪਰਮਾਤਮਾ ਸਾਰੀ ਰਿਕਵਰੀ ਹੋ ਗਈ।
ਹੋਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਸਾਰਿਆਂ ਨੂੰ ਮੈਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰਦਾ ਵੀ ਪੁਲਿਸ ਦਾ ਸਹਿਯੋਗ ਵੱਧ ਤੋਂ ਵੱਧ ਦਿਓ ਤੇ ਪੁਲਿਸ ਤੋਂ ਵੱਧ ਤੋਂ ਵੱਧ ਸਹਿਯੋਗ ਲਓ।
ਮਤਲਬ ਜਦੋਂ ਵੀ ਤੁਸੀਂ ਹਾਊਸਮੇਡ ਰੱਖਦੇ ਹੋ, ਕੋਈ ਨੌਕਰ ਰੱਖਦੇ ਹੋ, ਉਹਦੀ ਤਸਦੀਕ ਜ਼ਰੂਰ ਪੁਲਿਸ ਤੋਂ ਕਰਾ ਲਿਆ ਕਰੋ ਤਾਂ ਕਿ ਉਹਦਾ ਪਤਾ ਰਹੇ। ਇਹ ਤਾਂ ਚਲੋ ਟਰੇਸ ਹੋ ਗਿਆ, ਨੇੜੇ ਦਾ ਸੀਗਾ। ਕਈ ਵਾਰ ਆਪਾਂ ਜਿਹੜੇ ਪਰਦੇਸੀ ਆ ਹੁੰਦੇ ਨੇ, ਯੂਪੀ ਵਾਲੇ, ਇਹ ਰੱਖ ਲੈਂਦੇ ਆ, ਇਹਨਾਂ ਦਾ ਕੋਈ ਪਤਾ ਆਪਣੇ ਕੋਲੇ ਹੁੰਦਾ ਨਹੀਂ ਹੈਗਾ ਤੇ ਫਿਰ ਇਹ ਚੋਰੀ ਕਰਕੇ ਭੱਜ ਜਾਣ ਤਾਂ ਇਹਨਾਂ ਨੂੰ ਫੜਨਾ ਬਹੁਤ ਔਖਾ ਹੁੰਦਾ। ਇਹ ਤਾਂ ਚਲੋ ਫਿਰ ਵੀ ਨੇੜੇ ਦੇ ਸੀਗੇ ਤੇ ਕਾਬੂ ਆ ਗਿਆ।
ਹਮੇਸ਼ਾ ਪੁਲਿਸ ਵੱਲੋਂ ਪਹਿਲਾਂ ਕਿਹਾ ਵੀ ਜਾਂਦਾ, ਜਦੋਂ ਕੋਈ ਬਾਹਰੋਂ ਬੰਦੇ ਆ ਕੇ ਆਉਂਦੇ ਆ, ਠਹਿਰਦੇ ਆ, ਵੀ ਉਹਨਾਂ ਦੀ ਜਿਹੜੀ ਪਹਿਚਾਣ ਥਾਣੇ 'ਚ ਲਿਖਾਉਣੀ ਜ਼ਰੂਰੀ ਹੈ, ਪਰ ਇਹ
ਜੀ, ਉਹਨਾਂ ਦੀ ਮਤਲਬ ਫਸਲ ਦੇ ਸੀਜ਼ਨ ਦੌਰਾਨ, ਜਿਵੇਂ ਹੁਣ ਕਣਕ ਦੀ ਬਿਜਾਈ ਤਾਂ ਖੈਰ ਟਰੈਕਟਰ ਨਾਲ ਹੋਣ ਲੱਗੀ, ਜੀਰੀ ਦੀ ਬਿਜਾਈ ਵੇਲੇ ਜ਼ਿਆਦਾ ਲੇਬਰ ਆਉਂਦੀ ਹੈਗੀ ਹੈ ਤੇ ਉਦੋਂ ਜ਼ਰੂਰ ਧਿਆਨ ਰੱਖਣਾ ਚਾਹੀਦਾ, ਉਹ ਲੇਬਰ ਤਸਦੀਕ ਕਰਾ ਕੇ ਰੱਖਣੀ ਚਾਹੀਦੀ ਹੈ ਉਹਨਾਂ ਦੇ, ਐਟਲੀਸਟ 5-4 ਬੰਦੇ ਟਰੇਸ ਹੋਣ ਤਾਂ ਕਿ ਜੇ ਕੋਈ ਵਾਰਦਾਤ ਹੋਵੇ ਤਾਂ ਟਰੇਸ ਹੋ ਸਕੇ।
ਠੀਕ ਹੈ ਜੀ, ਬਹੁਤ ਧੰਨਵਾਦ।
ਧੰਨਵਾਦ।
ਕਹਾਣੀ ਕੀ ਸੀ, ਕਿਸ ਤਰ੍ਹਾਂ ਸੀਗਾ ਜੀ?
ਸਾਡੇ ਮੋਗਾ ਜ਼ਿਲ੍ਹੇ ਦੇ ਐਸਐਸਪੀ ਮਾਨਯੋਗ ਅਜੇ ਗਾਂਧੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਇੱਕ ਕੇਸ ਟਰੇਸ ਕੀਤਾ ਹੈ ਚੋਰੀ ਦਾ, ਇਹ ਬੇਸਿਕਲੀ ਇੱਕ ਹਾਊਸਮੇਟ ਸੀਗੀ ਸਤਨਾਮ ਕੌਰ ਸੱਤੂ, ਜਿਹੜੀ ਕਿ ਘੁਮਾਣ ਜਿਹੜਾ ਸੁਧਾਰ ਥਾਣੇ ਦੇ ਵਿੱਚ ਪੈਂਦਾ ਲੁਧਿਆਣੇ ਜ਼ਿਲ੍ਹੇ 'ਚ, ਉੱਥੋਂ ਦੀ ਰਹਿਣ ਵਾਲੀ ਹੈ ਤੇ ਅੱਜ ਕੱਲ੍ਹ ਇਹ ਗਾਲਿਬ ਪਿੰਡ ਰਹਿ ਰਹੀ ਹੈ। ਇਹ ਇੱਕ NRI family ਹੈਗੀ ਹੈ, ਹਾਂਗਕਾਂਗ ਰਹਿੰਦੇ ਨੇ। ਮੁਦਈ ਜਿਹੜੇ ਰਣਦੀਪ ਸਿੰਘ ਦਾ ਬੇਟਾ ਹੈਗਾ ਸੰਦੀਪ ਸਿੰਘ, ਇਹ ਦੋ ਬੇਟੀਆਂ ਇਹਨਾਂ ਦੀਆਂ, ਜਿਹੜੀਆਂ ਸੰਦੀਪ ਸਿੰਘ ਦੀਆਂ ਦੋ ਬੇਟੀਆਂ, ਉਹਨਾਂ ਦੀ ਰੱਖ ਰਖਾਅ ਵਾਸਤੇ ਇਹ ਸਤਨਾਮ ਕੌਰ ਨੂੰ ਪਹਿਲਾਂ ਉਹ ਹਾਂਗਕਾਂਗ ਲੈ ਗਏ ਸੀਗੇ ਤੇ 2 ਮਹੀਨੇ ਪਹਿਲਾਂ ਉਹ ਵਾਪਸ ਆਈ ਸੀ ਤੇ ਇੱਥੇ ਵੀ ਉਹ ਬੱਚਿਆਂ ਦੀ ਸਾਂਭ ਸੰਭਾਲ ਇੱਥੇ ਕਰ ਰਹੀ ਸੀ ਤੇ ਪਰ ਉਹਨੇ ਉਹਦੀ ਨੀਅਤ 'ਚ ਖੋਟ ਆ ਗਿਆ, ਅਲਮਾਰੀ ਤੋਂ ਫਾਇਦਾ ਉਠਾ ਕੇ ਉਹਨੇ 12 ਤੋਲੇ ਸੋਨਾ ਤੇ 70,000 ਰੁਪਇਆ ਕੈਸ਼ ਉੱਥੋਂ ਚੋਰੀ ਕਰ ਲਿਆ ਸੀਗਾ। ਇਹਦਾ ਮਤਲਬ ਇਹਨਾਂ ਨੇ ਸੂਝ-ਬੂਝ ਲਾ ਕੇ ਆਪਣੇ ਸਰਦਾਰ ਕੁਲਦੀਪ ਸਿੰਘ ਨੇ, SHO ਸਾਹਿਬ ਨੇ ਇਹ ਮੁਕੱਦਮਾ ਟਰੇਸ ਕੀਤਾ ਹੈ, ਜਿਸ 'ਚ ਇਹ ਦੋਸ਼ਣ ਨੂੰ ਵੀ ਫੜ ਲਿਆ ਹੈਗਾ। ਦੋਸ਼ਣ ਕੋਲੋਂ 6.5 ਤੋਲੇ ਦੇ ਕਰੀਬ ਸੋਨਾ ਬਰਾਮਦ ਹੋ ਚੁੱਕਿਆ ਹੈ। ਇੱਕ ਇਹਦੇ 'ਚ ਦੋਸ਼ੀ ਹੋਰ ਹਰਬੰਸ ਸਿੰਘ ਨਾਮਜ਼ਦ ਕੀਤਾ ਹੈ, ਮੱਲੀਆਂ ਵਾਲਾ ਦਾ, ਮੋਗਾ ਦਾ, ਜਿਹਦੇ ਕੋਲੇ ਬਾਕੀ ਦਾ ਸਮਾਨ ਰਹਿੰਦਾ ਹੈਗਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਬਾਕੀ ਸਮਾਨ ਦੀ ਵੀ ਬਰਾਮਦਗੀ ਕੀਤੀ ਜਾਏਗੀ।
ਕਿਹੜੀਆਂ ਧਾਰਾਵਾਂ 'ਚ ਪਰਚਾ ਦਰਜ ਕੀਤਾ?
ਇਹ 303
305 BNS।
305 BNS ਨਵੇਂ ਸੈਕਸ਼ਨ ਚੋਰੀ ਦੀ ਧਾਰਾ ਜਿਹੜੇ ਉਹਦੇ ਤਹਿਤ ਪਰਚਾ ਦਰਜ ਕੀਤਾ।
ਹੋਰ ਵੀ ਸਵਾਲ ਹੈ ਕਿਸੇ ਦਾ?